ਅਪਾਰ ਸੰਗਿ ਦਿਸਾ ਲੋਤੀ ਤੇ ਦੇ ਦੇਰ ਤੋਂ ਹੀ ਤੁਹਾਡੇ ਕੀ ਗੱਲ ਹੈ ਰੱਬ ਜੀ ਜਸੀ ਇਸ ਜੀ ਨਾਮ ਦੀ ਬੰਦਰ ਸੀ ਤੁਸੀਂ ਕਦੇ ਸੀਗੇ ਬਹੁਤ ਲੱਖ ਬੱਚਾ ਸੀ ਸਾਡਾ ਫਿਰ ਮੀ ਨਾ ਫੈਲਾਉਣ ਉਸ ਜਾਨ ਬਾਤੇ ਗਈ ਸੀ ਸਾਰੇ ਖੁਸ਼ੀ ਖੁਸ਼ੀ ਛੱਡ ਕੇ ਤੇ ਕੱਲ ਸਾਨੂੰ ਜਦੋਂ ਪਤਾ ਲੱਗਿਆ ਸੋ ਤਾਂ ਕਹੇ ਤੋ ਕਦੀ ਕਦੀ ਜਾਣੇ ਸਰਪੇ ਪਈ ਹਰਦੀਰ ਬਾਹਰੋਂ ਬਾਹਰ ਕੱਟਾ ਬੇ ਹਾਂ ਕੀ ਬਰੀ ਕਦੋਂ ਗੱਲ ਹੋਈ ਆ ਤੁਹਾਡੀ ਮੇਰੀ ਇਹ ਤਾਂ ਪਾਰ ਵਾਲਾ ਤੇ ਇੱਕ ਦਮ ਪਹਿਲਾਂ ਉਹ ਰੌਣ ਤੋਂ ਪਹਿਲਾਂ ਹੋਈ ਖੁਸ਼ੀ ਗਿਆ ਫੰਮੇ ਡਰ ਗਿਆ ਬਹੁਤ ਖੁਸ਼ੀ ਕੋਈ ਤੱਕ ਨਹੀਂ ਪਹੁੰਚੀ ਕੰਬ ਤੇ ਜਾ ਰਿਹਾ ਸੀਗਾ ਕੰਬ ਤੇ ਜਾਂਦਾ ਰੋਡ ਕ੍ਰੋਸ ਕਰਨ ਲੱਗਿਆ ਗੱਟੇ ਦੀ ਲਪੇੜ ਤੇ ਵਿੱਚ ਆ ਗਿਆ ਇਧੀਆਂ ਉਹ ਡਟਵਾਡੇ ਤੇ ਘੋਟੋ ਵੀ ਪੇਚੀਆਂ ਨੇ ਉਹਨਾਂ ਦੇ ਸਾਰਾ ਇਹ ਕੀ ਫੀਲ ਕਰਨਾ ਚਾਹੁੰਦਾ ਕਿ ਜਿਹੜੇ ਉਹਦਾ ਪ੍ਰੋਸੈਸਿੰਗ ਆ ਬੋਡੀ ਲੈਂਦਾ ਬੋਡੀ ਲੈਂਦਾ ਕਿ ਕਲੀਅਰ ਸਿਟੀ ਹੋਵੇ ਅਸੀਂ ਇਹ ਕਹਿ ਰਹੇ ਹਾਂ ਵੀ ਸਾਡਾ ਪੁੱਤ ਸਾਡੇ ਕੋਲ ਆਜੂ ਅਸੀਂ ਆਵੇ ਪੁੱਤ ਦਾ ਬਹੁਤ ਦੇਖਿਆ ਅਸੀਂ ਕਹਿੰਦੇ ਕਿ ਸਾਡੇ ਪੁੱਤ ਦੇ ਅਸੀਂ ਬਹੁਤ ਦੇਖਿਆ ਸਰ ਜੀ ਕਿੱਧਰ ਤੱਕ ਨਾ ਹੋ ਗਿਆ ਫਰੀ ਹੈ ਕਿਹੜਾ ਕੀ ਨਾਮ ਨੂੰ ਉਰਨੋ ਸੁਜੀਤ ਸਿੰਘ ਹੈ ਇਹ ਅਦੁਰਕਰਨਾ ਬਖਤੀ ਹੈ ਬੱਚੇ ਦੀ ਡੈਥ ਹੋਈ ਆ ਕਿ ਕਾਰਨ ਤੋਂ ਬਣੀ ਹੈ ਉਹ ਕਾਰਨ ਆਈ ਹੋਈ ਆ ਇਹ ਕੰਮ ਤੇ ਜਾ ਰਿਹਾ ਤੇ ਤੇ ਪਿੱਛੋਂ ਗੱਡੀ ਨੇ ਵੇਡ ਮਾਰੀ ਨੇ ਕਿੰਨੇ ਚਿਰ ਪਹਿਲਾਂ ਵਿਆਹ ਸੀ 1 ਡੇਡ ਮਹੀਨਾ ਹੋ ਗਿਆ ਜੀ ਉਮਰ ਕਿੰਨੀ ਕੀ ਸੀ ਬੱਚੀ ਦੀ ਉਮਰ 23 ਸਾਲ ਦੇ ਲਗਭਗ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਜੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦਾ ਜਿਹੜਾ ਉਹਨਾਂ ਨੂੰ ਬੋਡੀ ਲੈਣ ਦੇ ਵਿੱਚ ਪ੍ਰੋਸੈਸ ਮੈਂ ਤਾਂ ਕਹਿੰਦਾ ਜੀ ਸਾਡੀ ਮਦਦ ਕੀਤੀ ਜਾਵੇ ਲਾਸਟ ਟਾਈਮ ਕਦੋਂ ਉਹਦਾ ਫੋਨ ਵਗੈਰਾ ਕਦੋਂ ਗੱਲ ਹੋਈ ਇੱਕ ਦਿਨ ਪਹਿਲਾਂ ਹੋਈ ਆ ਜੀ ਕੀ ਕਹਿੰਦਾ ਸੀ ਕੁਛ ਸੀ ਬਾਕੀ ਤਾਂ ਬਾਕੀ ਤਾਂ ਠੀਕ ਠਾਕ ਬੋਲਿਆ ਜੀ ਉਹ ਕੋਈ ਗੱਲਬਾਤ ਨਹੀਂ ਜੀ ਹਾਂ ਜੀ ਕੌਣ ਕੌਣ ਪਰਿਵਾਰ ਦੇ ਵਿੱਚ ਕੌਣ ਕੌਣ ਨੇ ਦੋ ਭਤੀਜੇ ਦੀ ਇੱਕ ਭਤੀਜਾ ਬਾਹਰ ਚਲ ਗਿਆ ਦੀ ਇੱਕ ਇੱਥੇ ਆ ਜੀ ਦੂਜਾ ਉਹ ਕਿਹੜੀ ਕੰਟਰੀ ਚ ਉਹ ਤਾਂ ਹੀ ਖੇਤੀਬਾੜੀ ਕਰਦਾ ਜੀ ਅੱਛਾ ਹਾਂ ਜੀ ਇਹ ਕਿੰਨਾ ਸਮਾਂ ਪਹਿਲਾਂ ਗਿਆ ਇੱਕ ਡੇਢ ਕਿ ਮਹੀਨੇ ਦੇ ਲਗਭਗ ਜੀ ਅੱਛਾ ਹਾਂ ਜੀ ਕਿ ਪਰਿਵਾਰ ਚ ਕੋਣ ਕੋਣ ਦੋ ਭਰਾ ਸਪੀਸ ਸੀ ਹੋਰ ਕੋਣ ਕੋਣ ਪਰਿਵਾਰ ਦੇ ਇਹ ਡੈਡੀ ਆ ਕੇ ਇਹ ਮਮੀ ਆ ਇੱਕ ਭਰਾ ਜੀ ਤੇ ਬੋੜੀ ਵਗੈਰਾ ਖੜਾ ਹੁੰਦਾ ਮੈਂ ਤਾਂ ਕਹਿੰਦਾ ਸਰਕਾਰ ਛੇਤੀ ਤੋਂ ਛੇਤੀ ਸਾਡੀ ਮਦਦ ਕਰੀ ਜਾਵੇ ਸਬਕਾ ਡਿਪਲੋਮੇਟ ਦੇ ਵਿੱਚ ਇੱਕ ਟ੍ਰੈਸਟੀ ਹੋਈ ਆ ਸਰਪੰਚ ਹਾਂਜੀ ਮੈਂ ਸਾਬਕਾ ਸਰਪੰਚ ਲੋਬੀ ਸਾਡੇ ਪਿੰਡ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਜਿਹੜੀ ਪਿੰਡ ਚ ਬਹੁਤ ਹੀ ਸਾਡੇ ਪਿੰਡ ਸੁਗ ਦੀ ਲਹਿਰ ਹੈ ਜੀ ਇਹ ਨੌਜਵਾਨ ਮੁੰਡਾ ਸਾਡਾ ਡੇਢ ਮਹੀਨਾ ਪਹਿਲਾਂ ਇਟਲੀ ਗਿਆ ਸੀਗਾ ਜੀ ਤੇ ਜਦੋਂ ਇਟਲੀ ਤੇ ਆਪਣੇ ਕੰਮ ਲਈ ਸਵੇਰੇ ਸਾਈਕਲ ਤੇ ਜਾ ਰਿਹਾ ਸੀਗਾ ਇੱਕ ਤੇਜ਼ ਰਫ਼ਤਾਰ ਗੱਡੀ ਨਾਲ ਐਕਸੀਡੈਂਟ ਦੇ ਵਿੱਚ ਦੀ ਮੌਕੇ ਤੇ ਮੌਤ ਹੋ ਗਈ ਰੋਜ਼ੀ ਰੋਟੀ ਦੀ ਤਲਾਸ਼ ਚ ਗਿਆ ਸੀਗਾ ਹਾਂਜੀ ਆਪਣੇ ਘਰੋਂ ਇਥੋਂ ਕੰਮ ਕਰਨ ਵਾਸਤੇ ਗਿਆ ਸੀਗਾ ਜ਼ਮੀਨ ਘਾਟੂਣ ਕਰਕੇ ਬਾਹਰ ਜਾ ਕੇ ਮਿਹਨਤ ਕਰਾਂ ਤੇ ਆਪਣੇ ਪਰਿਵਾਰ ਨੂੰ ਸੈੱਟ ਕਰਾਂ ਜੀ ਪੇਪਰ ਡੇਢ ਮਹੀਨੇ ਵਿੱਚ ਹੀ ਵਿਚਾਰੇ ਦੀ ਮੌਤ ਹੋ ਗਈ ਜੀ ਅਸੀਂ ਸਰਕਾਰ ਨੂੰ ਕੀ ਕੀ ਕਹਤਾ ਮੈਂ ਕਿ ਉਹਨਾਂ ਜਿਹੜੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਆਪਣੀ ਅਸੀਂ ਪੰਜਾਬ ਸਰਕਾਰ ਕੋਲ ਬੇਨਤੀ ਕਰਦੇ ਆਂ ਅਪੀਲ ਕਰਦੇ ਆਂ ਕਿ ਜਿਹੜੀ ਮੁੰਡੇ ਦੀ ਇਹ ਡੈੱਡ ਬੋਡੀ ਹੈ ਜੀ ਤੇ ਉਹਨੂੰ ਪੰਜਾਬ ਲਿਆਉਣ ਵਿੱਚ ਸਾਡੀ ਸਰਕਾਰ ਬਹੁਤ ਮਦਦ ਕਰੇ ਵੀ ਜਲਦੀ ਤੋਂ ਜਲਦੀ ਡੈੱਡ ਬੋਡੀ ਸਾਡੇ ਕੋਲ ਉੱਥੇ ਪਹੁੰਚੇ ਜੀ ਤੇ ਉਹਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਟਾਈਮ ਸਿਰ ਹੋ ਸਕੇ ਜੀ ਹੋਇਆ ਕਦੋਂ ਹੈ ਇਹ ਵੀ ਜੀ ਕੱਲ 12:00 ਵਜੇ ਦਾ ਇਟਲੀ ਦੇ ਵਿੱਚ ਹੋਇਆ ਜੀ ਇਹ ਤੇ ਸਾਨੂੰ ਇੱਥੇ 4 ਵਜੇ ਪਤਾ ਲੱਗਿਆ ਜੀ ਵੀ ਇਹ ਦਰਘਟਨਾ ਹੋ ਗਈ ਉੱਥੇ ਉਹਦੀ ਮੌਤ ਹੋ ਗਈ